ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਗੀ ਕਰਨ ਨਾਲ, ਸਿਮਰਨ ਕਰਨਾ, ਅਭਿਆਸ ਕਰਨਾ, ਇਸ ਨਾਲ ਸਾਰੀ ਤਰ੍ਹਾਂ ਦੇ ਦੁੱਖ ਦੂਰ ਹੁੰਦੇ ਨੇ। ਪਰ ਗੁਰੂ ਰਾਮਦਾਸ ਜੀ ਕਹਿੰਦੇ ਨੇ, ਇਹ ਨਾਮ ਬਾਣੀ ਦਾ ਜਾਪ ਵੀ ਕਰਨਾ ਹੈ, ਸਿਮਰਨ ਬੰਦਗੀ ਵੀ ਕਰਨੀ ਹੈ, ਨਾਲ ਪਰਹੇਜ਼ ਵੀ ਰੱਖਣਾ ਹੈ। ਮਹਾਰਾਜ, ਕਿਹੜਾ ਪਰਹੇਜ਼ ਰੱਖਣਾ ਹੈ? ਬਾਣੀ ਵਿੱਚੋਂ ਫਰਮਾਨ ਨੇ, ਜੋਵੇ ਕੂਪ ਸਿੰਚਨ ਕੋ, ਜੋਵੇ ਕੂਪ ਸਿੰਚਨ ਕੋ ਬਸੁਦਾ, ਉਠ ਬੈਲ ਗਏ ਚਰ ਵੇਲ। ਕੀ ਅਰਥ ਨੇ? ਕਹਿੰਦੇ ਕਿਸੇ ਕਿਸਾਨ ਨੇ ਸਾਰੀ ਦਿਹਾੜੀ ਬੈਲਾਂ ਦੇ ਨਾਲ ਖੂਹ ਤੇ ਖੂਹ ਚੋਂ ਪਾਣੀ ਕੱਢਿਆ, ਬੜੀ ਮਿਹਨਤ ਕੀਤੀ, ਖੇਤ ਸਾਰਾ ਤਿਆਰ ਕੀਤਾ, ਸਾਰੀ ਦਿਹਾੜੀ ਗਰਮੀ ਵਿੱਚ ਉਹ ਕਿਰਤ ਕਰਦਾ ਰਿਹਾ। ਬੈਲਾਂ ਨੇ ਵੀ ਮਸ਼ੱਕਤ ਕੀਤੀ, ਸਾਰੀ ਦਿਹਾੜੀ ਕਿਰਤ ਕੀਤੀ। ਸ਼ਾਮ ਨੂੰ ਘਰ ਜਾਣ ਲੱਗਿਆ ਉਹ ਆਪਣੇ ਬੈਲ ਬੰਨਣੇ ਭੁੱਲ ਗਿਆ। ਉਹਨਾਂ ਬੈਲਾਂ ਨੂੰ ਬੰਨਣਾ ਭੁੱਲ ਗਿਆ। ਹੁਣ ਜਦੋਂ ਸਵੇਰੇ ਆਇਆ ਤੀ ਕੀ ਵੇਖਿਆ, ਜਿਨ੍ਹਾਂ ਬੈਲਾਂ ਦੇ ਨਾਲ ਕੱਲ ਮਿਹਨਤ ਕੀਤੀ, ਪਾਣੀ ਕੱਢਿਆ ਖੂਹ ਚੋਂ, ਖੇਤਾਂ ਨੂੰ ਲਾਇਆ, ਰਾਤ ਬੈਲ ਬੰਨੇ ਨਹੀਂ ਸੀ, ਉਹਨਾਂ ਬੈਲਾਂ ਨੇ ਹੀ ਸਾਰੀ ਖੇਤੀ ਖਰਾਬ ਕਰਤੀ, ਸਾਰੀ ਖੇਤੀ ਖਾ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਸੇ ਤਰ੍ਹਾਂ ਹੀ ਮਨ ਹੈ ਜੀ, ਸਾਰਾ ਦਿਨ ਸਾਰੀ ਕਿਰਤ ਵਿਹਾਰ, ਹਰ ਵੇਲੇ ਇਹ ਮਨ ਨੂੰ ਬੰਨ ਕੇ ਰੱਖਣਾ ਜ਼ਰੂਰੀ ਹੈ। ਐਸੇ ਸਰੀਰ ਨਾਲ ਪਾਠ ਕਰਨਾ, ਬੰਦਗੀ ਕਰਨੀ, ਅਭਿਆਸ ਕਰਨਾ, ਪਰ ਮਨ ਨੂੰ ਵੀ ਬੰਨਣਾ ਜ਼ਰੂਰੀ ਹੈ, ਸੁਰਤ ਨੂੰ ਵੀ ਸੁਚੇਤ ਕਰਨਾ ਜ਼ਰੂਰੀ ਹੈ। ਜੇ ਆਪਾਂ ਇਹ ਪਰਹੇਜ਼ ਨਹੀਂ ਰੱਖਦੇ ਮਾੜੀਆਂ ਆਦਤਾਂ ਦਾ, ਬੁਰੇ ਕੰਮਾਂ ਦਾ, ਮਾੜਾ ਸੰਗ ਦਾ, ਟੀਵੀ ਤੇ ਮਾੜੇ ਚੀਜ਼ਾਂ ਦੇਖਣ ਦਾ, ਫਿਰ ਕੀਤਾ ਜਪਿਆ ਨਾਮ ਜਿਹੜਾ ਉਹ ਪ੍ਰਫੁੱਲਤ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।